ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਨਮ sakhi ਸ੍ਰੀ guru nanak dev ji. ਭਾਈ ਮਰਦਾਨਾ ਜੀ ਨਾਲ ਮਿਲਾਪ। ਇੱਕ ਦਿਨ guru nanak dev ji ਇੱਕ ਰੁੱਖ ਥੱਲੇ ਲੇਟੇ ਹੋਏ ਸਨ ਕਿ ਉਹਨਾਂ ਦੇ ਕੰਨਾਂ ਵਿੱਚ ਰਬਾਬ ਵੱਜਣ ਦੀ ਆਵਾਜ਼ ਪਈ। ਗੁਰੂ ਜੀ ਨੇ ਪਤਾ ਕੀਤਾ ਤੇ ਰਬਾਬ ਵਜਾਉਣ ਵਾਲੇ ਦੇ ਪਾਸ ਗਏ ਅਤੇ ਉਸ ਨੂੰ ਪੁੱਛਿਆ ਕਿ ਤੇਰਾ ਨਾਮ ਕੀ ਹੈ? ਉਸ ਨੇ ਕਿਹਾ, ਮੇਰਾ ਨਾਮ ਦਾਨਾ ਹੈ ਤੇ ਮੈਨੂੰ ਲੋਕ ਦਾਨਾ ਮਰਾਸੀ ਕਹਿ ਕੇ ਸੱਦਦੇ ਹਨ। ਗੁਰੂ ਜੀ ਨੇ ਆਖਿਆ ਕਿ ਤੂੰ ਰਬਾਬ ਵਧੀਆ ਵਜਾਉਂਦਾ ਹੈ, ਤੈਨੂੰ ਰਾਗਾਂ ਦੀ ਵੀ ਸਮਝ ਹੈ ਅਤੇ ਜੇਕਰ ਇਸ ਦੇ ਨਾਲ ਅਕਾਲ ਪੁਰਖ ਦੀ ਉਸਤਤ ਗਾਈ ਜਾਵੇ ਤਾਂ ਉਹ ਇੱਕ ਦਵਾ ਬਣ ਜਾਵੇਗੀ। ਜੇ ਸਾਡੇ ਨਾਲ ਰਹਿ ਕੇ ਬਾਣੀ ਗਾਇਨ ਦੇ ਨਾਲ ਅਜਿਹੀ ਸੁਰੀਲੀ ਰਬਾਬ ਵਜਾਏਂਗਾ ਤਾਂ ਤੇਰਾ ਦੀਨ ਦੁਨੀਆ ਵਿੱਚ ਭਲਾ ਹੋਏਗਾ। ਨਾਲ ਹੀ ਇਹ ਵੀ ਆਖਿਆ ਕਿ ਤੂੰ ਮਰਦ ਬਣ ਅਤੇ ਉਸ ਦਾ ਨਾਮ ਦਾਨਾ ਤੋਂ ਮਰਦਾਨਾ ਰੱਖ ਦਿੱਤਾ ਅਤੇ ਆਪਣੇ ਲੰਮੇ ਸਫ਼ਰਾਂ ਦਾ ਸਾਥੀ ਬਣਾ ਲਿਆ ਅਤੇ ਨਾਲ ਹੀ ਇਹ ਵੀ ਆਖਿਆ ਕਿ ਆਪਣੇ ਪਰਿਵਾਰ ਦੇ ਨਿਰਬਾਹ ਲਈ ਕਿਸੇ ਕੋਲੋਂ ਕੁਝ ਨਹੀਂ ਮੰਗਣਾ। ਦਾਤਾ ਅਕਾਲ ਪੁਰਖ ਹੈ, ਜਿਸ ਵੀ ਚੀਜ਼ ਦੀ ਲੋੜ ਹੋਵੇ ਮੈਨੂੰ ਦੱਸੀਂ। ਫਿਰ ਸਿੱਖਿਆ ਦਿੰਦੇ ਹੋਏ ਆਖਿਆ ਕਿ ਇੱਕ ਸਿਰ ਦੇ ਵਾਲ ਨਹੀਂ ਕੱਟਣੇ, ਦੂਜੇ ਪਿਛਲੀ ਰਾਤ ਸਤਿਨਾਮ ਦਾ ਜਾਪ ਕਰਨਾ ਅਤੇ ਤੀਜੀ ਸਾਧ ਸੰਗਤ ਦੀ ਟਹਿਲ ਕਰਨੀ। ਇਸ ਤਰ੍ਹਾਂ ਤਲਵੰਡੀ ਵਿਖੇ ਕੀਰਤਨ ਦੀ ਉਤਪਤੀ ਹੋ ਗਈ। ਬਾਬੇ ਦੇ ਸ਼ਬਦ ਤੇ ਮਰਦਾਨੇ ਦੀ ਰਬਾਬ ਨੇ ਉਹ ਕਰਾਮਾਤ ਕਰ ਵਿਖਾਈ ਜਿਸ ਦਾ ਬਦਲ ਸੰਸਾਰ ਨੂੰ ਅਜੇ ਤੱਕ ਨਹੀਂ ਲੱਭਾ। ਇਸ ਤਰ੍ਹਾਂ ਇੱਕ ਨਵੀਂ ਜਾਤ ਦੇ ਬੰਦੇ ਨੂੰ ਉਮਰ ਭਰ ਦਾ ਸਾਥੀ ਬਣਾਉਣਾ ਗੁਰੂ ਜੀ ਵੱਲੋਂ ਜਾਤ ਅਭਿਮਾਨੀਆਂ 'ਤੇ ਇੱਕ ਕਰਾਰੀ ਚੋਟ ਸੀ। ਇੱਕ ਨਗਰ ਵਿੱਚ ਲੋਕਾਂ ਨੇ ਗੁਰੂ ਜੀ ਨੂੰ ਬਹੁਤ ਸਾਰਾ ਧਨ, ਵਸਤਰ ਅਤੇ ਅੰਨ ਭੇਟ ਕੀਤੇ। ਭਾਈ ਮਰਦਾਨਾ ਜੀ ਨੇ ਇਕੱਠੇ ਕੀਤੇ ਤੇ ਕਿਹਾ, ਜੇ ਆਪ ਜੀ ਦੀ ਰਜ਼ਾ ਹੋਵੇ ਤਾਂ ਮੈਂ ਇਹ ਸੰਭਾਲ ਲਵਾਂ। ਗੁਰੂ ਜੀ ਨੇ ਕਿਹਾ, ਮਰਦਾਨਿਆ, ਇਹ ਸਾਡੇ ਕਿਸੇ ਕੰਮ ਨਹੀਂ, ਇਹਨਾਂ ਨੂੰ ਇੱਥੇ ਸੁੱਟ ਦਿਓ। ਭਾਈ ਮਰਦਾਨਾ ਨੇ ਪਦਾਰਥ ਸੁੱਟ ਦਿੱਤੇ। ਇੰਜ ਉਹ ਗੁਰੂ ਜੀ ਦਾ ਪੂਰਾ ਸੁਭਾਅ ਵੀ ਚੰਗੀ ਤਰ੍ਹਾਂ ਜਾਣ ਗਿਆ। ਸੁਲਤਾਨਪੁਰ ਤੋਂ ਤੁਰਨ ਤੋਂ ਪਹਿਲਾਂ ਗੁਰੂ ਜੀ ਨੇ ਭਾਈ ਮਰਦਾਨਾ ਨੂੰ ਨਵੀਂ ਰਬਾਬ ਬਣਵਾ ਕੇ ਦਿੱਤੀ, ਜੋ ਫਰਿੰਦੇ ਨਾਮ ਦੇ ਕਾਰੀਗਰ ਨੇ ਬਣਾਈ ਸੀ ਤੇ ਜਿਸ ਦੀ ਕੀਮਤ ਭਰਨ ਲਈ ਰਕਮ ਭੈਣ ਨਾਨਕੀ ਨੇ ਦਿੱਤੀ ਸੀ। ਭੈਣ ਨਾਨਕੀ ਕੋਲੋਂ ਰਬਾਬ ਦਾ ਤੋਹਫ਼ਾ ਲੈਣ ਦਾ ਭਾਵ ਸੀ, ਜਿਸ ਧਰਮ ਦੀ ਉਸਾਰੀ ਉਹ ਕਰਨ ਲੱਗੇ ਹਨ, ਉਸ ਵਿੱਚ ਔਰਤ ਦੀ ਯੋਗ ਥਾਂ ਹੋਵੇਗੀ। ਭੈਣ ਦੇ ਪਿਆਰ ਤੁਲ ਹੋਰ ਕੋਈ ਵਸਤੂ ਨਹੀਂ ਹੈ ਇਸ ਦੁਨੀਆ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।